Audio Jungle.
Ravidas Dharamshala Patran ਸੁੰਦਰ ਬਸਤੀ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਖੰਡ ਸਾ- ਪਾਠ ਸਾਹਿਬ ਦੇ ਭੋਗ ਪਾਏ ਗਏ ਹਨ। ਉਪਰੰਤ ਅ, ਸੰਗਤਾਂ ਨੂੰ ਅਟੁੱਟ ਲੰਗਰ ਵਰਤਾਇਆ ਗਿਆ ਹੈ। ਅ, ਇਸ ਮੌਕੇ ਪ੍ਰਬੰਧਕ ਕਮੇਟੀ ਅ, ਨੇ ਗੱਲ ਕਰਦੇ ਹੋਏ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਇਸ ਵਾਰ ਵੀ ਸੰਗਤਾਂ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ ਔਰ ਅ, ਇਸ ਤੋਂ ਉਪਰੰਤ ਜਦੋਂ ਕਿ ਅੱਜ ਇੱਥੇ ਰਵਿਦਾਸ ਮੰਦਿਰ ਦੇ ਵਿੱਚੋਂ ਪ੍ਰਭਾਤ ਫੇਰੀ ਪਹੁੰਚੇਗੀ, ਉਹਨਾਂ ਹਜ਼ਾਰਾਂ ਸੰਗਤਾਂ ਵਾਸਤੇ ਅਹ, ਵੱਖ-ਵੱਖ ਪ੍ਰਕਾਰ ਦੇ ਅ, ਭੋਜਨ ਅ, ਪ੍ਰਸ਼ਾਦੇ ਤਿਆਰ ਕੀਤੇ ਗਏ ਹਨ, ਜਿਸ ਦੇ ਵਿੱਚ ਅ, ਕਈ ਤਰ੍ਹਾਂ ਦੇ ਅ, ਪਕਵਾਨ ਬਣਾਏ ਗਏ ਹਨ। ਔਰ ਇਸ ਵਕਤ ਅਸੀਂ ਅ, ਹੋਰ ਵੀ ਕੁਝ ਗੱਲ ਕਰਨੀ ਚਾਹਾਂਗੇ। ਇੱਥੇ ਜਿਹੜੇ ਕਿ ਪ੍ਰਬੰਧਕ ਕਮੇਟੀ ਦੇ ਮੈਂਬਰ ਆ, ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੇ ਹੋਰ ਅੱਗੇ ਆਉਣ ਵਾਲੇ ਸਮੇਂ ਪ੍ਰਬੰਧ ਕੀਤੇ ਜਾਣਗੇ। ਬਸਤੀ ਵਿਖੇ ਰਵਿਦਾਸ ਧਰਮਸ਼ਾਲਾ ਦੇ ਵਿੱਚ ਅ, ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇੱਥੇ ਅਖੰਡ ਪਾਠ ਸਾਹਿਬ ਆਰੰਭ ਕਰਕੇ ਔਰ ਅ, ਰਵਿਦਾਸ ਭਗਤ ਜੀਆਂ ਨੂੰ ਜਿਹੜਾ ਕਿ ਇੱਥੇ ਮੱਥਾ ਟੇਕਿਆ ਜਾਂਦਾ ਹੈ, ਕਿਉਂਕਿ ਉਹਨਾਂ ਦੇ ਜਨਮ ਦਿਹਾੜੇ ਤੇ ਅੱਜ ਵੀ ਇਸੇ ਤਰ੍ਹਾਂ ਹੀ ਇੱਕ ਅਟੁੱਟ ਲੰਗਰ ਵੀ ਵਰਤਾਇਆ ਗਿਆ ਹੈ, ਜਿਹੜੀ ਕਿ ਅ, ਰਵਿਦਾਸ ਧਰਮਸ਼ਾਲਾ ਹੈ ਸੁੰਦਰ ਬਸਤੀ ਦੇ ਵਿੱਚ। ਅਸੀਂ ਇੱਥੇ ਨ- ਇਨ- ਪ੍ਰਧਾਨ ਜਿਹੜੇ ਨੇ ਉਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ, ਪੁੱਛਦੇ ਕਿਸ ਤਰ੍ਹਾਂ ਦਾ ਅੱਜ ਦਾ ਜਿਹੜਾ ਲੰਗਰ ਦੇ ਵਿੱਚ ਕੀ ਕੁਝ ਵਰਤਾਇਆ ਗਿਆ ਔਰ ਸੰਗਤਾਂ ਜਿਹੜੀਆਂ ਕਿ ਇੱਥੇ ਭਿੰਨ ਭੇਦ ਮਿਟਾ ਕੇ ਸਾਰੀਆਂ ਪਹੁੰਚੀਆਂ ਹੋਈਆਂ ਹਨ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਹੈ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜਿਵੇਂ ਕਿ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਸਮਰਪਿਤ ਨਗਰ ਕੀਰਤਨ ਕਰਾਏ ਜਾਂਦੇ ਹਨ ਅਤੇ ਵੱਖ-ਵੱਖ ਸਥਾਨਾਂ ਤੇ ਉਹਨਾਂ ਦੇ ਜਨਮ ਦਿਹਾੜੇ ਨੂੰ ਖੁਸ਼ ਰੱਖਦਿਆਂ ਪਾਠ ਆਰੰਭ ਕੀਤੇ ਗਏ। ਅੱਜ ਪਾਠ ਦੇ ਭੋਗ ਪਾਏ ਗਏ ਨੇ। ਇੱਥੇ ਹੀ ਸੁੰਦਰ ਬਸਤੀ ਪਾਤੜਾਂ ਦੇ ਵਿੱਚ ਸਮੂਹ ਪ੍ਰਬੰਧਕ ਕਮੇਟੀ ਦੇ ਵੱਲੋਂ ਸਤਿਗੁਰਾਂ ਦਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਗਿਆ ਅਤੇ ਉਹ ਅਰਦਾਸ ਬੇਨਤੀਆਂ ਕੀਤੀਆਂ ਗਈਆਂ ਨੇ ਅਤੇ ਲੰਗਰ ਸੰਗਤਾਂ ਵਾਸਤੇ ਅਟੁੱਟ ਵਰਤ ਰਿਹਾ ਹੈ, ਹੁਣ ਵੀ ਵਰਤ ਰਿਹਾ ਹੈ, ਜਿੱਥੇ ਕਿ ਪ੍ਰਧਾਨ ਜੀ ਵੱਲੋਂ ਅਤੇ ਸਮੂਹ ਮੈਂਬਰਾਂ ਵੱਲੋਂ ਜਿੱਥੇ ਕਿ ਲੰਗਰ ਚਲਾਏ ਗਏ, ਉੱਥੇ ਨਗਰ ਕੀਰਤਨ ਦੇ ਆਉਣ ਦਾ ਖਾਸ ਪ੍ਰਬੰਧ ਹੈ। ਨਗਰ ਕੀਰਤਨ ਆਉਣ ਤੇ ਸਾਰੀਆਂ ਸੰਗਤਾਂ ਦਾ ਲੰਗਰ ਦੇ ਨਾਲ ਸਨਮਾਨ ਕੀਤਾ ਜਾਵੇਗਾ, ਲੰਗਰ ਛਕਾਇਆ ਜਾਵੇਗਾ ਅਤੇ ਚਾਹ ਪਾਣੀ ਦਾ ਅਰੇਂਜਮੈਂਟ ਕੀਤਾ ਗਿਆ ਪ੍ਰਧਾਨ ਜੀਆਂ ਵੱਲੋਂ। ਅਤੇ ਜਿੱਥੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਉਪਦੇਸ਼ ਹੈ, ਪਾਵਨ ਪਵਿ- ਉਪਦੇਸ਼ ਹੈ ਕਿ ਤੁਮ ਮਖਤੂਲ ਸਪੇਦ ਸਪੀਅਲ ਹਮ ਬਪਰੇ ਜਸ ਕੀਰਾ, ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧੁ। ਜਿੱਥੇ ਕਿ ਸਾਰੇ ਸੰਸਾਰ ਨੂੰ ਉਹਨਾਂ ਨੇ ਦੱਸਿਆ ਕਿ ਰਲ ਮਿਲ ਕੇ ਰਹਿਣਾ ਚਾਹੀਦਾ, ਜਿਵੇਂ ਮਧੂ ਮਧੂ ਮੱਖੀਆਂ ਇਕਜੁੱਟ ਹੋ ਕੇ ਰਹਿੰਦੀਆਂ ਨੇ, ਉਵੇਂ ਹੀ ਸਮਾਜ ਨੂੰ ਸੇਧ ਦਿੱਤੀ ਹੈ ਕਿ ਮਧੂ ਮੱਖੀਆਂ ਦੇ ਤਰ੍ਹਾਂ ਇਸ ਸਮਾਜ ਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ। ਤੁਮ ਮਖਤੂਲ ਸਫੇਦ ਸਪੀਅਲ ਹਮ ਬਪਰੇ ਜਸ ਕੀਰਾ, ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੁ ਕੀਰਾ। ਇਹ ਉਪਦੇਸ਼ ਹੈ ਮਹਾਰਾਜ ਦਾ।
ਆਓ ਰਲ ਮਿਲ ਕੇ ਸਤਿਗੁਰਾਂ ਦੇ ਇਸ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹਾਂ, ਰਲ ਮਿਲ ਕੇ ਖੁਸ਼ੀਆਂ ਵੰਡੀਏ ਸਾਰਿਆਂ ਨੂੰ, ਸਾਰੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਅਤੇ ਵਿਸ਼ਵ ਦੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਇੱਥੇ ਲੰਗਰ ਦੇ ਵਿੱਚ ਕਈ ਪ੍ਰਕਾਰ ਦੇ ਅ, ਜਲੇਬੀਆਂ ਵੀ ਆ ਔਰ ਲੱਡੂ ਵਗੈਰਾ, ਹੋਰ ਕਈ ਤਰ੍ਹਾਂ ਦੇ ਪਕਵਾਨ ਬਣਾਏ ਗਏ ਨੇ। ਪੁੱਛਦੇ ਸੀ ਕਿਸ ਤਰ੍ਹਾਂ ਦੇ ਪਕਵਾਨ ਅ, ਜਿਹੜੇ ਕਿ ਤਿਆਰ ਕਰੇ ਆ ਔਰ ਕਿਸ ਤਰ੍ਹਾਂ ਜਿਹੜਾ ਇਹ ਅੱਜ ਦਾ ਪ੍ਰਬੰਧ ਕੀਤੇ ਗਏ ਸੀ।
ਅੱਜ ਦੇ ਪ੍ਰਬੰਧ ਦੇਖੋ ਜੀ, ਸਾਰਿਆਂ ਦੇ ਪਹਿਲਾਂ ਤਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਗੁਰੂ ਰਵਿਦਾਸ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਮਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਗੁਰੂ ਪਰਬ ਇੱਥੇ ਸੁੰਦਰ ਬਸਤੀ ਵਿੱਚ ਮਨਾਇਆ ਜਾਂਦਾ ਗਾ। ਇਹ ਮਹੱਲਾ ਨਿਵਾਸੀਆਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਜੋ ਕਿ ਐਤਕੀ ਤੁਸੀਂ ਪਿਛਲੇ ਸਾਲ ਵੀ ਜਲੇਬੀਆਂ, ਮਤਲਬ ਕਿ ਵੀ ਪਕਵਾਨ ਵਧੀਆ ਬਣਵਾਏ ਗਏ ਸੀ, ਜਲੇਬੀ, ਮਟਰ ਪਨੀਰ ਦੀ ਸਬਜ਼ੀ, ਦਾਲ ਵਗੈਰਾ ਜੋ ਵੀ ਹੈ ਨਾ, ਵਧੀਆ ਪ੍ਰਸ਼ਾਦਾ ਬਣਾਇਆ ਗਿਆ ਸੀਗਾ। ਇਸ ਕਰਕੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵਧੀਆ ਲੰਗਰ ਚਲਾ ਰਹੇ ਜੀ।
ਜਿਵੇਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਅ, ਕਹਿ ਰਹੇ ਵੀ ਥੋੜੇ ਸਮੇਂ ਤੱਕ ਹੀ ਇੱਥੇ ਪ੍ਰਭਾਤ ਫੇਰੀ ਵੀ ਪਹੁੰਚੇਗੀ, ਜਿਹੜੀ ਕਿ ਰਵਿਦਾਸ ਮੰਦਿਰ ਦੇ ਵਿੱਚੋਂ ਚੱਲੇਗੀ। ਕੀ ਲੱਗ ਰਿਹਾ ਤੁਹਾਨੂੰ ਉਹ ਅ, ਜਿਹੜੀ ਪ੍ਰਭਾਤ ਫੇਰੀ ਵਾਸਤੇ ਕਿਸ ਤਰ੍ਹਾਂ ਦੇ ਲੰਗਰ ਔਰ ਪ੍ਰਸ਼ਾਦ ਤਿਆਰ ਕੀਤੇ ਗਏ ਨੇ? ਸੰਗਤਾਂ ਦੇ ਵਿੱਚ ਕਾਫੀ ਚਾਹਨਾ ਹੈ।
ਪ੍ਰਭਾਤ ਫੇਰੀ ਵਾਲੇ ਜੀ ਜੋ ਲੰਗਰ ਚੱਲੇ ਦੇ ਬਹੁਤ ਵਧੀਆ ਚੱਲੇ ਹੋਏ ਨੇ ਤੇ ਬਹੁਤ ਵਧੀਆ ਕਰਦੇ ਵੀ, ਪ੍ਰਭਾਤ ਫੇਰੀਆਂ ਫਿਰਨੀਆਂ ਵੀ ਚਾਹੀਦੀਆਂ ਨੇ ਜੀ। ਇਹਦੇ ਨਾਲ ਸਾਡੀ ਵੀ ਸ਼ੋਭਾ ਹੈ ਜੀ। ਜਿਹੜਾ ਇੱਥੇ ਦਾ ਗੁਰੂ ਰਵਿਦਾਸ ਆਪਣਾ ਧਰਮਸ਼ਾਲਾ ਦਾ ਪ੍ਰੋਗਰਾਮ ਸੀਗਾ, ਇਹ ਵੀ ਬਹੁਤ ਵਧੀਆ ਹੋਇਆ ਜੀ। ਜਿਹੜੀ ਕਮੇਟੀ ਆ ਬਹੁਤ ਵਧੀਆ ਜੀ ਸਾਡੀ, ਇਸ ਤਰ੍ਹਾਂ ਹੀ ਚੱਲੀ ਜਾਵੇ ਸੁੱਖ ਸ਼ਾਂਤੀ ਨਾਲ ਤੇ ਅਸੀਂ ਧੰਨਵਾਦ ਕਰਾਂਗੇ ਉਹਨਾਂ ਦਾ।
ਜਿਵੇਂ ਅੱਜ ਇੱਥੇ ਅ, ਰਵਿਦਾਸ ਧਰਮਸ਼ਾਲਾ ਦੇ ਵਿੱਚ ਸੁੰਦਰ ਬਸਤੀ ਦੇ ਵਿੱਚ ਲੰਗਰ ਚਲਾਏ ਗਏ ਹਨ। ਕ- ਪ੍ਰਬੰਧਕ ਕਮੇਟੀ ਵੱਲੋਂ ਦੱਸਿਆ ਗਿਆ ਹੈ ਕਿ ਇੱਥੇ ਹਰ ਸਾਲ ਦੀ ਤਰ੍ਹਾਂ ਇ- ਹਰ ਸਾਲ ਇੱਥੇ ਅ, ਲੰਗਰ ਦੇ ਵਿੱਚ ਜਿਹੜੇ ਕਿ ਮੈਂਬਰ ਸਾਹਿਬਾਨ ਨੇ ਜਾਂ ਹੋਰ ਪਿੰਡ ਵਾਸੀ ਨੇ ਕਾਫੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਅੱਜ ਲੰਗਰ ਦੇ ਵਿੱਚ ਵੀ ਕੋਈ ਘਾਟ ਨਹੀਂ ਆਉਣ ਦਿੱਤੀ ਜਾ ਰਹੀ। ਜਿਵੇਂ ਕਿ ਅੱਜ ਹੁਣ ਇਸ ਤੋਂ ਉਪਰੰਤ ਅ, ਜਿਹੜੀ ਕਿ ਰਵਿਦਾਸ ਮੰਦਿਰ ਦੇ ਵਿੱਚੋਂ ਪ੍ਰਭਾਤ ਫੇਰੀ ਇੱਥੇ ਪਹੁੰਚਣ ਵਾਲੀ ਹੈ, ਉਹਨਾਂ ਦਾ ਸਵਾਗਤ ਕਰਨ ਵਾਸਤੇ ਵੀ ਇਹਨਾਂ ਨੇ ਫੁੱਲਾਂ ਦੀ ਵਰਖਾ, ਫੁੱਲ ਤੇ ਲਿਆਂਦੇ ਹੋਏ ਨੇ ਕਿ ਜਿਹੜੀ ਕਿ ਅ, ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕਰਨਗੇ ਔਰ ਉਹਨਾਂ ਨੂੰ ਇੱਥੇ ਅਟੁੱਟ ਲੰਗਰ ਵਰਤਾਇਆ ਜਾਵੇਗਾ।